ਦੇਖੋ, ਇਸ ਤਰ੍ਹਾਂ ਹੈਗਾ ਹਰਪ੍ਰੀਤ ਜੀ ਕਿ ਆਪਣਾ ਸੁਖਦੇਵ ਸਿੰਘ ਤਾਂ ਮੈਂ ਕਹਾਂਗਾ ਕਿ ਬੁਲਾਰੇ ਜ਼ਰੂਰ ਹੈਗੇ ਆ, ਜੇ ਇਹਨਾਂ ਨੂੰ ਆਪਣਾ ਆਮ ਆਦਮੀ ਪਾਰਟੀ ਵਾਂਗੂ ਜੋ ਤੁਹਾਡੇ ਚੈਨਲ ਤੇ ਨਹੀਂ ਆਉਂਦੇ ਹੈਗੇ ਤਾਂ ਮੈਂ ਸਮਝਦਾ ਹੈਗਾ ਕਿ ਜੇ ਨਾ ਆਉਂਦੇ ਤਾਂ ਚੰਗਾ ਸੀਗਾ, ਪਰ ਚਲੋ ਆ ਗਏ ਹੈਗੇ ਤਾਂ welcome.
ਜੀ ਜੀ,
ਮੈਂ ਆਪਣਾ ਇਹਨਾਂ ਦੇ ਨਾਲ ਆਪਣਾ ਜੋ ਰਮਾਇਣ ਦੇ ਰਚਾਇਤਾ ਆ ਤੁਲਸੀ, ਪੰਡਤ ਤੁਲਸੀ ਜੀ, ਉਹਨਾਂ ਦੀ ਇੱਕ ਕੋਟ ਹੈਗੀ ਆ ਕਿ ਆਵਤ ਹੀ ਹਰਸ਼ੇ ਨਹੀਂ ਨੈਣਨ ਨਹੀਂ ਸਨੇਹ, ਤੁਲਸੀ ਵਹਾਂ ਨਾ ਜਾਈਏ ਕੰਚਨ ਵਰਸੇ ਮੇ। ਜਿਹਨੂੰ ਦੇਖ ਕੇ ਖੁਸ਼ੀ ਨਾ ਹੋਵੇ, ਜਿਵੇਂ ਕਹਿ ਰਹੇ ਆ ਕਿ ਸਾਡੇ ਤੇ ਪਰਚੇ ਕਰਦੇ ਆ, ਸਾਡੇ ਤੇ ਵਿਜੀਲੈਂਸ ਭੇਜਦੇ ਆ, ਸਾਡੇ ਤੇ ਆਹ ਕਰਦੇ, ਇਹ ਦੇਖ ਕੇ ਰਾਜੀ ਨਹੀਂ ਹੈ। ਉਹਨਾਂ ਲੋਕਾਂ ਨੂੰ ਪੁੱਛ ਲਓ ਜਿਹੜੇ ਆਪਣੇ ਭਾਰਤ ਭੂਸ਼ਣ ਆਸ਼ੂ ਵਰਗੇ ਹੈਗੇ ਆ, ਜੇਲ੍ਹ ਕੱਟ ਕੇ ਆਏ ਆ, ਧਰਮਸੋਤ ਵਰਗੇ ਹੈਗੇ ਆ, ਹੋਰ ਪਤਾ ਨਹੀਂ ਕਿੱਕੀ ਢਿੱਲੋਂ ਐਮਐਲਏ ਆ, ਕਿੰਨੇ ਲੋਕੀ ਹੈਗੇ ਆ। ਤੇ ਜਿਹੜੇ ਇਹਨਾਂ ਦੇ ਪ੍ਰਧਾਨ ਐ, ਸੀਐਲਪੀ ਦੇ ਲੀਡਰ ਹੈਗੇ ਆ, ਉਹ ਕਹਿੰਦੇ ਕਿ ਜੋ ਮਰਜ਼ੀ ਹੋ ਜਾਏ ਅਸੀਂ ਸਮਝੌਤਾ ਨਹੀਂ ਕਰਾਂਗੇ, ਗੱਠਜੋੜ ਨਹੀਂ ਕਰਾਂਗੇ। ਤੇ ਇਹ ਆਪਣੇ ਕਿੰਨੇ ਕਾਰਨ ਦੇ ਰਹੇ ਆ ਸੁਖਦੇਵ ਜੀ, ਆਪਣਾ ਡਿਫੈਂਡ ਕਰ ਰਹੇ ਹੈਗੇ ਆ ਕਿ ਅਸੀਂ ਬਹੁਤ ਸਾਰੇ ਕਾਰਨ ਹੈਗੇ ਆ, ਦੇਸ਼ ਹਿੱਤ ਬਹੁਤ ਵੱਡਾ ਹੈਗਾ। ਲੇਕਿਨ ਇਹਨਾਂ ਨੂੰ ਇਹ ਸਮਝ ਨਹੀਂ ਹੈਗੀ ਕਿ ਇਹ ਆਪਣਾ ਕਾਂਗਰਸ ਦੇ ਖਿਲਾਫ ਹੀ ਤਾਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ ਸੀਗਾ। ਆਮ ਆਦਮੀ ਪਾਰਟੀ ਦਾ ਜਨਮ ਜਿਹੜਾ ਹੈਗਾ ਉਹ ਕਾਂਗਰਸ ਦੇ ਭ੍ਰਿਸ਼ਟਾਚਾਰ ਦੇ ਖਿਲਾਫ ਹੋਇਆ ਸੀਗਾ। ਦਿੱਲੀ ਦੇ ਵਿੱਚ ਪੰਦਰਾਂ ਸਾਲ ਰਾਜ ਸੀਗਾ ਜਦੋਂ ਆਪਣਾ ਦੀ ਸ਼ੀਲਾ ਦੀਕਸ਼ਿਤ ਜੀ ਦਾ, ਜਦੋਂ ਆਪਣਾ ਕੇਜਰੀਵਾਲ ਜੀ ਨੇ ਲੋਕ ਬਿੱਲ ਨੂੰ ਲੈ ਕੇ, ਲੋਕਪਾਲ ਬਿੱਲ ਨੂੰ ਲੈ ਕੇ ਮੋਰਚਾ ਲਾਇਆ ਸੀਗਾ, ਉਹਨਾਂ ਦੀ ਆਪਣਾ ਹਮਾਇਤ ਦੇ ਵਿੱਚ ਬਹੁਤ ਸਾਰੇ ਲੋਕ ਆਏ ਸੀਗੇ।
ਪਰ ਇਹ ਕਹਿ ਰਹੇ ਨੇ ਕਿ ਹੁਣ ਉਹ ਘੱਟ ਖਤਰਨਾਕ ਹੈ, ਤੁਸੀਂ ਵੱਧ ਖਤਰਨਾਕ ਹੋ। ਉਹ ਕਹਿੰਦੇ ਸਾਡੇ ਨਿੱਜੀ ਹਿੱਤ ਤਾਂ ਚਲੋ ਸਾਈਡ ਤੇ, ਸਾਨੂੰ ਵਿਜੀਲੈਂਸ ਦਾ ਅਸੀਂ ਧੱਕਾ ਵੀ ਸਹਿਣ ਕਰ ਲਾਂਗੇ, ਪਰ ਅਸੀਂ ਮੁਲਕ ਬਚਾਉਣਾ ਚਾਹੁੰਦੇ ਹਾਂ, ਲੋਕਤੰਤਰ ਬਚਾਉਣਾ ਚਾਹੁੰਦੇ ਹਾਂ।
ਹਰਪ੍ਰੀਤ ਹਰਪ੍ਰੀਤ ਜੀ ਦੇਖੋ, ਇਹਨਾਂ ਦੀ ਨਾ ਤਾਂ ਕੋਈ ਆਈਡੀਓਲੋਜੀ ਹੈ, ਇਹ ਇੱਕ ਉਹ ਪਾਰਟੀ ਹੈ ਕਾਂਗਰਸ, ਉਹ ਪਾਰਟੀ ਹੈ ਜਿਹਨੇ ਦੇਸ਼ ਦਾ ਨੁਕਸਾਨ ਹੀ ਨੁਕਸਾਨ ਕੀਤਾ ਹੈਗਾ। ਇਹ ਆਪਣਾ ਉਹ ਪਾਰਟੀ ਆ ਜਿਹਦਾ ਜਨਮਦਾਤਾ ਜਿਹੜਾ ਇਹ ਉਹ ਹਿਊਮ ਸੀਗਾ, ਉਹ ਵੀ ਇੰਡੀਅਨ ਨਹੀਂ ਸੀਗਾ। ਅੱਜ ਵੀ ਇੱਕ ਉਹ ਪਰਿਵਾਰ ਰਾਜ ਕਰ ਰਿਹਾ ਕਾਂਗਰਸ ਤੇ ਜਿਹੜਾ ਦਾ India ਦਾ ਓਰੀਜਨ ਕੋਈ ਨਹੀਂ ਹੈ। ਇਸ ਕਰਕੇ ਇਹਨਾਂ ਨੇ ਦੇਸ਼ ਦੀ ਵੰਡ ਕੀਤੀ, ਹਜ਼ਾਰਾਂ ਸਿੱਖ ਮਰਵਾਤਾ, ਪਾਣੀਆਂ ਦਾ ਪੰਜਾਬ ਦਾ ਨੁਕਸਾਨ ਕਰਤਾ, ਪੰਜਾਬ ਦੇ ਹਿੱਤੂ ਕਿਤੇ ਵੀ ਨਜ਼ਰ ਨਹੀਂ ਆਉਂਦੇ। ਮੈਂ ਤਾਂ ਹੈਰਾਨ ਆ ਕਿ ਪੰਜਾਬ ਦੇ ਲੋਕ ਕਿਵੇਂ ਫਿਰ ਵੀ ਇਹਨਾਂ ਨੂੰ ਵੋਟਾਂ ਪਾਈ ਜਾਂਦੇ ਆ। ਮੈਨੂੰ ਇਹਨਾਂ ਦੇ ਨਾਲ ਕੋਈ ਨਹੀਂ ਆ, ਕਿਉਂਕਿ ਜਿਹੜਾ ਵੋਟਰ ਹੈ ਉਹ ਆਪਣਾ ਜਿਹਨੂੰ ਜਿਹਨੂੰ ਆਪਾਂ ਮਤਦਾਤਾ ਕਹਿੰਦੇ ਆ, ਉਹਨਾਂ ਦੀ ਚੋਇਸ ਹੈ, ਉਹਨਾਂ ਨੇ ਕਿਹਨੂੰ ਚੁਣਨਾ।
ਗੱਠਜੋੜ ਨਾਲ ਫਰਕ ਪਏਗਾ ਤੁਹਾਨੂੰ?
ਮੈਂ ਕਹਿੰਦਾ ਜੀ
ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਗੱਠਜੋੜ ਤੇ ਇਲੈਕਸ਼ਨ ਹੈਗੀ ਹੈ, ਭਾਵੇਂ ਉਹ ਦਿੱਲੀ ਹੋਵੇ, ਹਰਿਆਣਾ ਹੋਵੇ, ਗੋਆ ਹੋਵੇ, ਚੰਡੀਗੜ੍ਹ ਹੋਵੇ।
ਹਰਪ੍ਰੀਤ ਜੀ, ਜੇ ਜ਼ੀਰੋ ਪਲੱਸ ਜ਼ੀਰੋ ਕਰੀਏ ਤਾਂ ਬਰਾਬਰ ਜ਼ੀਰੋ ਹੀ ਆਉਂਦਾ ਹੈਗਾ, ਇਹਨੂੰ ਜਿੰਨੀ ਮਰਜ਼ੀ ਵਾਰੀ ਜੋੜ ਲਓ। ਇਸ ਕਰਕੇ ਇਹ ਆਪਣਾ ਨੁਕਸਾਨ ਆਪਣਾ ਉਠਾ ਰਹੇ ਆ। ਸੱਤਾਂ ਸੀਟਾਂ ਤੋਂ ਘਟਾ ਕੇ ਦਿੱਲੀ ਦੇ ਵਿੱਚ ਇਹ ਚਾਰ ਤੇ ਆ ਗਏ ਹੈਗੇ ਆ। ਪੰਜਾਬ ਦੇ ਵਿੱਚ ਇਹਨਾਂ ਦੀ ਆਪਸ ਵਿੱਚ ਹੀ ਬਣਦੀ ਨਹੀਂ ਆ। ਇੱਕੋ ਸਟੇਜ ਤੋਂ ਖੜ ਕੇ ਬੋਲਣਗੇ ਪੰਜਾਬ ਦੇ ਵਿੱਚ ਕਾਂਗਰਸੀ ਵੀ ਤੇ ਆਮ ਆਦਮੀ ਪਾਰਟੀ ਕੇ ਦੂਜੀ ਇੱਕ ਦੂਜੇ ਤੇ ਦੋਸ਼ ਲਾਣਗੇ ਕਿ ਭ੍ਰਸ਼ਟ ਹੈਗੇ ਆ। ਲੇਕਿਨ ਪੰਜਾਬ ਦੇ ਵਿੱਚ ਕਿਹੜਾ ਅਤਿਆਚਾਰ ਹੈ ਜਿਹੜਾ ਵਿਰੋਧੀ ਪਾਰਟੀਆਂ ਤੇ ਆਮ ਆਦਮੀ ਪਾਰਟੀ ਨੇ ਨਹੀਂ ਕੀਤਾ?
ਤੇ ਲੇਕਿਨ ਉਹਨਾਂ ਨੂੰ ਹੁਣ ਉਹਨਾਂ ਦੇ ਵਾਸਤੇ ਕੇਜਰੀਵਾਲ ਵੀ ਵੋਟ ਮੰਗੇਗਾ ਤੇ ਕਾਂਗਰਸ ਵੀ ਵੋਟ ਮੰਗੇਗੀ।
ਚਲੋ, ਮੈਂ ਨਾ ਵਾਪਸ ਤੁਹਾਡੇ
ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਪੰਜ ਰਾਜਾਂ ਦੇ ਵਿੱਚ ਅਲਾਈਅੰਸ ਵਿੱਚ ਹੈ ਪੰਜਾਬ 'ਚ ਨਹੀਂ ਹੈਗੀ।
ਜੀ, ਜੀ।
ਮੈਂ ਪੰਜਾਬ ਦੇ ਸੰਦਰਭ 'ਚ ਗੱਲ ਕਰਨਾ ਚਾਹੁੰਦਾ ਕਿ ਕੀ ਆਪਣਾ ਕਾਂਗਰਸ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਨੂੰ ਮੂਰਖ ਸਮਝਦੇ ਆ?
ਹਾਂ।
ਕਿ ਉਹ ਇਹ ਨਹੀਂ ਸਮਝਦੇ ਕਿ ਅਲਾਈਅੰਸ ਦੇ ਵਿੱਚ ਜੋ ਵੀ ਜਿੱਤੇਗਾ, ਚਾਹੇ ਕਾਂਗਰਸ ਜਿੱਤੇ ਜਾਂ ਆਮ ਆਦਮੀ ਪਾਰਟੀ ਜਿਹੜੀ ਵੀ ਸੀਟ ਜਿੱਤ ਜਾਏ, ਤੇ ਅਲਾਈਅੰਸ ਤੋਂ ਬਾਅਦ ਕਿੱਧਰ ਜਾਣਗੀਆਂ ਵੋਟਾਂ?
ਖਾਤੇ 'ਚ ਹੀ ਜਾਣਗੀਆਂ,
ਇੱਕੋ ਖਾਤੇ 'ਚ ਹੀ ਜਾਣਾ। ਕੀ ਸਾਨੂੰ ਪੰਜਾਬੀਆਂ ਨੂੰ, ਤਿੰਨ ਕਰੋੜ ਜਨਤਾ ਨੂੰ ਇਹਨਾਂ ਦੋਨਾਂ ਪਾਰਟੀਆਂ ਨੇ ਇੰਨਾ ਮੂਰਖ ਸਮਝਿਆ ਹੋਇਆ ਕਿ ਅਸੀਂ ਇਹਨਾਂ ਦੀ ਚਾਲ ਨਹੀਂ ਸਮਝਦੇ?